ਸਰ, ਮੇਰਾ ਨਾਮ ਵਿਕਰਮ ਹੈ, ਸਾਨੂੰ ਬਚਨ ਲਾਲ, ਕ੍ਰਿਸ਼ਨ ਨਗਰ ਮੁਹੱਲਾ ਕਾਦੀ। ਤੇ ਸਰ, ਮੇਰੇ ਨਾਲ ਇਹ ਹੋਈ, ਸੋਲਾਂ ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭੱਜ ਦੌੜ ਕੀਤੀ ਹੈ, ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ। ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਨਾਲ ਗਈ, ਰਿਸ਼ਤੇਦਾਰ ਚੋਂ ਹੀ ਉਹ ਸਾਡਾ। ਤੇ ਬਾਕੀ ਉਹ ਜੋ ਕੁਛ ਹੈਗਾ ਸੀ ਪੈਸਾ ਧੇਲਾ ਵੀ ਤੇ ਕੱਪੜੇ ਕੱਪੜੇ ਵੀ, ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆ ਛੋਟੀ ਨੂੰ ਲੈ ਗਿਆ, ਬਾਰਾਂ ਸਾਲਾਂ ਦੀ ਗੁੜੀਆ ਜਿਹੜੀ ਨਾਲ ਲੈ ਕੇ ਗਈ। ਮੈਂ ਤਾਂ ਇਹੀ ਮੰਗ ਕਰਨਾ ਵੀ ਚਲੋ ਕੁਛ ਨਹੀਂ ਮੇਰਾ ਹੱਲ ਹੋਣ ਡਿਆ, ਕਿਤੇ ਵੀ ਨਹੀਂ ਕੁਛ ਕਾਰਵਾਈ ਹੁੰਦੀ। ਮੈਂ ਕੰਪਲੇਂਟਾਂ ਕਰ ਕਰਕੇ ਆਵੇ ਸਰ ਥੱਕ ਗਿਆ ਵਾਂ। ਬਟਾਲੇ ਵੀ ਕੀਤੀ ਕੰਪਲੇਂਟ, ਭਗਵੰਤ ਮਾਨ ਸੀ ਐਮ ਨੇ ਵੀ ਕੰਪਲੇਂਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਉਂਦੇ ਪਏ, ਬਸ ਆਹੀ ਮੈਸੇਜ ਆਈ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣ ਦੀ ਹੈ, ਇਹ ਹੋਣ ਦੀ ਹੈ। ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ ਸੋਲਾਂ ਤਰੀਕ ਦੀ, ਕੋਈ ਕਾਰਵਾਈ ਕੁਛ ਨਹੀਂ। ਉਸ ਤੋਂ ਬਾਅਦ ਆ ਮੈਂ ਲਿਖਾ ਕੇ ਤੇ ਸਾਰੇ ਬੱਸ ਅੱਡੇ ਦੇ ਹਰ ਇੱਕ ਸ਼ਹਿਰਾਂ 'ਚ ਦਿੱਤੇ ਆ ਤੇ ਹਾਲੇ ਸਾਰਾ ਕੁਛ ਬਣਾ ਕੇ, ਉਹਦੇ ਵੀ ਨਹੀਂ ਕੋਈ ਮਤਲਬ। ਫਿਰ ਆ ਬਟਾਲੇ ਵੀ ਦਿੱਤੀ ਜੇ, ਉਹਨਾਂ ਨੇ ਆਹ ਰਸੀਦ ਦਿੱਤੀ ਹੈ ਮੈਨੂੰ, ਰਸੀਦ ਮਿਲੀ ਹੈ। ਉੱਥੇ ਵੀ ਦੋ ਤਿੰਨ ਵਾਰੀ ਮੈਂ ਹੋ ਕੇ ਆਇਆ, ਕਾਦੀਆਂ ਥਾਣੇ ਤੇ ਜਾਂਦਾ ਵਾਂ ਤੇ ਕਾਦੀਆਂ ਥਾਣੇ ਵਾਲੇ ਬਸ ਇਹੀ ਕਹਿੰਦੇ ਕੋਈ ਗੱਲ ਨਹੀਂ, ਕਾਰਵਾਈ ਕਰਨੇ ਆ, ਪੁੱਛ ਗਿੱਛ ਕਰਨੇ ਆ, ਵੀ ਕੁਛ ਵੀ ਸਾਡਾ ਹੁੰਦਾ ਵਾ ਤੇ ਤੁਹਾਨੂੰ ਫੋਨ ਕਰਾਂਗੇ, ਦੱਸਾਂਗੇ। ਉਹਨਾਂ ਨੇ ਮੇਰੇ ਦੋ ਬੱਚੇ ਜੇ, ਗੁੜੀਆ ਨਾਲ ਲੈ ਗਈ ਹੈ, ਚੌਦਾਂ ਸਾਲਾਂ ਦਾ ਬੇਟਾ ਵਾ, ਆਹ ਬੇਟਾ ਲੱਗੇ ਨਾਲ ਮੇਰੇ।
ਕਿੰਨੇ ਬੱਚੇ ਨੇ? ਕਿੱਦਣ ਦੀ ਗਈ?
ਇਹ ਸੋਲਾਂ ਤਰੀਕ ਦੀ ਗਈ, ਸੋਲਾਂ ਅਪ੍ਰੈਲ ਦੀ ਦੋ ਹਜ਼ਾਰ ਪੱਚੀ।
ਕਿਹਦੇ ਨਾਲ ਗਈ?
ਇਹ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ, ਚੀਮਾ ਬਾੜ ਦਾ ਮੁੰਡਾ, ਆਹ ਮੁੰਡੇ ਦੀ ਫੋਟੋ ਜੀ।
ਘਰ ਆਉਣ ਜਾਣ ਸੀ?
ਹਾਂਜੀ, ਘਰ ਆਉਣ ਜਾਣ ਸੀ, ਮੇਰੇ ਸਾਲੇ ਨਾਲ ਆਂਦਾ ਸੀ, ਮੇਰੇ ਸਾਲੇ ਹਾਰ ਨਾਲ ਆਂਦਾ ਸੀ, ਮੇਰੇ ਸਾਲੇ ਦੇ ਨਾਲ ਆਂਦਾ, ਮੇਰੇ ਸਾਲੇ ਹਾਰ ਦੇ ਨਾਲ ਆਂਦਾ ਵਾ। ਤੇ ਇੱਥੇ ਆ ਕੇ ਤੇ ਮੇਰੀ ਵਹੁਟੀ ਨੂੰ ਭੈਣ ਕਹਿੰਦਾ ਸੀ, ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਸੀ।
ਕੀ ਕਹਿੰਦਾ ਸੀ?
ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਿਣਾ ਦੀਦੀ ਇੱਦਾਂ, ਦੀਦੀ ਉੱਦਾਂ। ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ, ਉਹਨੂੰ ਵੀ ਸਾਰਾ ਪਤਾ ਸੀ, ਸਾਲੇ ਮੇਰੇ ਨੂੰ ਵੀ। ਇਹਨਾਂ ਨੇ ਮੇਰੇ ਨਾਲ ਕੋਈ ਗੱਲ ਕੀਤੀ, ਮੇਰੀ ਸੱਸ ਨੂੰ ਵੀ ਪਤਾ ਸੀ ਇਹ ਗੱਲ ਦਾ, ਇਹਨਾਂ ਦੇ ਕਿਤੇ ਗੱਲਬਾਤ ਚੱਲਦੀ ਪਈ ਹੈ। ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਮੇਰੇ ਸਾਲੇ ਹਾਲ ਦੀਆਂ। ਤੇ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ, ਤਾਂ ਅੱਗੋਂ ਸਾਲਾ ਮੇਰਾ ਮੇਰੇ ਤੇ ਔਖਾ ਹੁੰਦਾ, ਮੈਨੂੰ ਕਹਿੰਦਾ ਵਾ ਭਾਜੀ ਆਹ ਨੇ ਨਾ ਸਮਝਾਉਣ ਵਾਸਤੇ ਕੀਤਾ, ਸਮਝਾਉਣ ਵਾਲੇ 'ਚ ਕੋਈ ਲਫ਼ਜ਼ ਨਹੀਂ ਜੇ ਹੈਗੇ, ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ, ਜਿੱਦਾਂ ਦੀ ਉਹਨੇ ਵਰਡਿੰਗ ਯੂਜ ਕੀਤੀ ਨਾ ਆਪਣੀ, ਤੇ ਇੱਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਵਾ। ਤੇ ਤੋਂ ਮੈਂ ਸਾਲੇ ਆਪਣੇ ਨੂੰ ਕਿਹਾ ਵਾ, ਮੈਂ ਕਿਹਾ ਇੰਨੀ ਗੱਲਬਾਤ ਹੋਈ, ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸਹੁਰੇ ਤੇ ਆਪਣੀ ਵਾਪਸ ਆਏ ਦੀ। ਕਹਿੰਦਾ ਨਹੀਂ, ਉਹਦਾ ਕੋਈ ਕਸੂਰ ਹੀ ਨਹੀਂ, ਉਹਨੂੰ ਮੈਂ ਜਾਣੇ ਨਹੀਂ ਛੱਡਣਾ। ਉਹਨਾਂ ਨੂੰ ਸਾਰਿਆਂ ਨੂੰ ਪਤਾ। ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਿਸੇ ਨੂੰ ਪਤਾ, ਨਾਲੇ ਪਿਓ ਨੂੰ, ਭਰਾ ਦੇ ਨੂੰ ਛੋਟੇ ਨੂੰ ਪਤਾ ਵਾ, ਭਰਾ ਦਾ ਨਾਂ ਰੋਹਿਤ ਹੈ, ਭਰਾ ਨੂੰ ਵੀ ਪਤਾ, ਭੈਣ ਨੂੰ ਵੀ ਪਤਾ। ਇਹ ਗੱਲ ਹੀ ਨਹੀਂ ਕੋਈ ਕਰਦੇ ਨਾ ਦੱਸਦੇ ਆ। ਦੋ ਤਿੰਨ ਵਾਰੀ ਇਹਨਾਂ ਦੇ ਪਿੰਡ ਗਿਆ, ਚੀਮਾ ਬਾਠ ਬਿਆਸ ਲਾਗੇ, ਮੇਤੇ ਲਾਗੇ ਪਿੰਡ ਹੈ। ਮੈਂ ਪਿੰਡ ਗਿਆ ਵਾਂ ਤੇ ਮਾਂ ਨੂੰ ਮੈਂ ਕਿਹਾ, ਮੈਂ ਮੈਨੂੰ ਤੇਰਾ ਫੋਨ ਚਾਹੀਦਾ, ਮੈਂ ਫੋਨ ਚੈੱਕ ਕਰਨਾ ਤੇ ਕਾਲ ਹਿਸਟਰੀ ਡਿਟੇਲਾਂ ਸਾਰਾ ਕੁਝ। ਮਾਂ ਨੇ ਫੋਨ ਦੇ ਦਿੱਤਾ, ਭਰਾ ਕੋਲ ਮੰਗਿਆ ਫੋਨ, ਭਰਾ ਕੋਲ ਮੇਰੇ ਨਾਲ ਬਹਿਸਣ ਲੱਗ ਪਿਆ, ਲੜਨ ਲੱਗ ਪਿਆ, ਕਹਿੰਦਾ ਮੈਂ ਨਹੀਂ ਦੇਣਾ, ਜਿਹਨੂੰ ਕਹਿਣਾ ਕਹਿ ਲਓ ਤੁਸੀਂ, ਜਿੱਦਾਂ ਕਰਨਾ ਕਰਨਾ। ਮੇਰੇ ਕੋਲ ਰਿਕਾਰਡਿੰਗ ਵੀ ਪਈਆਂ ਉਹਨਾਂ ਦੀ। ਸਰ, ਮੰਗ ਇਹੀ ਕਰਨਾ ਵਾ, ਮੇਰੀ ਪੇ- ਸੁਣਵਾਈ ਕੀਤੀ ਜਾਏ ਸਰ। ਮੈਂ ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨਾ ਵਾ, ਮੇਰੀ ਕੋਈ ਨਹੀਂ ਸੁਣਾਈ ਹੋਣ ਦੀ। ਬੜੀ ਭੱਜ ਦੌੜ ਕਰਨ ਡਿਆ, ਬੜਾ ਕੁਛ ਕਰਕੇ ਵੇਖ ਚੁੱਕਾ, ਕੁਛ ਨਹੀਂ ਹੋਣ ਡਿਆ। ਕੋਈ ਜਗ੍ਹਾ ਇੱਦਾਂ ਦੀ ਨਹੀਂ ਛੱਡੀ ਜਿੱਥੇ ਮੈਂ ਨਹੀਂ ਗਿਆ। ਦਿਨ ਰਾਤ ਮੈਂ ਭੱਜਣ ਡਿਆ। ਮੈਨੂੰ ਜਦੋਂ ਛੁੱਟੀ ਹੁੰਦੀ, ਮੈਂ ਦਿਹਾੜੀਆਂ ਤੋੜ ਕੇ ਆਪਣੀਆਂ ਸਾਰਾ ਕੁਛ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ, ਚਾਹ ਪਾਣੀ ਦਾ ਕੰਮ ਕਰਨਾ ਵਾ, ਸਫਾਈ ਸਫੂਈ ਦਾ ਕੰਮ ਕਰਨਾ ਵਾ। ਦਿਹਾੜੀਆਂ ਤੋੜ ਕੇ ਮੈਂ ਲੱਭਣ ਜਾਂਦਾ ਰਿਹਾ ਵਾਂ, ਕਦੀ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਵਾਂ। ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਸੀ ਨਾ ਇੱਥੇ ਵੇਖਿਆ, ਤੇ ਹਰ ਇੱਕ ਜਗ੍ਹਾ ਸਰ ਮੈਂ ਜਾਂਦਾ ਪਿਆ, ਪਰ ਮੈਨੂੰ ਕੁਛ ਨਹੀਂ ਸਰ ਲੱਭਣ ਡਿਆ ਕੁਛ। ਹਾਂਜੀ ਸਰ, ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬਹਿ ਗਿਆ। ਹੁਣ ਮੈਂ ਹਿੰਮਤ ਹਾਰ ਬੈਠਾ, ਤਾਂ ਹੀ ਮੈਂ ਮੀਡੀਆ ਦੀ ਸਪੋਰਟ ਲਿਆ। ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ, ਮੈਂ ਹਰ ਇੱਕ ਚੀਜ਼ ਉਹਨਾਂ ਨੂੰ ਦਿੱਤੀ ਹੈ, ਉਹਨਾਂ ਦੀ ਲੋਕੇਸ਼ਨ ਦੇ ਦਿੱਤੀ, ਨੰਬਰ ਦੇ ਦਿੱਤੇ, ਮੋਟਰਸਾਈਕਲ ਦਾ ਨੰਬਰ, ਹਰ ਇੱਕ ਚੀਜ਼। ਦੋ ਫੋਨ ਖੜ੍ਹੇ, ਇੱਕ ਓਪੋ ਦਾ, ਇੱਕ ਵੀਵੋ ਦਾ, ਇੱਕ ਸੈਮਸੰਗ ਦਾ, ਇੱਕ ਓਪੋ ਦਾ ਖੜ੍ਹਾ। ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ, ਕਹਿੰਦੇ ਨੰਬਰ ਟਰੇਸ 'ਤੇ ਪਾਇਆ, ਹਜੇ ਤੱਕ ਟਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ। ਬਸ ਅੱਗੋਂ ਇਹੀ ਮੈਨੂੰ ਕਹਿੰਦੇ ਟਰੇਸ 'ਤੇ ਨੰਬਰ ਪਾਇਆ ਵਾ, ਲੋਕੇਸ਼ਨ ਕੱਢੀ। ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ, ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ, ਰੋਹਿਤ ਨੂੰ, ਉਹ ਵੀ ਮੇਰੇ 'ਤੇ ਜਾ ਕੇ। ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ। ਸਾਰਾ ਕੁਛ ਪੰਜਾਬ ਪੁਲਿਸ ਵਾਲਿਆਂ ਨੂੰ ਮੈਂ ਦਿੱਤਾ।
ਅਸੀਂ ਉਹ ਕਹਿੰਦੇ ਕਿ ਪੇਸ਼ ਹੋਵੇ, ਸਾਨੂੰ ਦ- ਦੱਸ ਦੇਵੇ ਇੱਕ ਵਾਰੀ ਰਹਿਣਾ ਕਿ ਨਹੀਂ। ਅਸੀਂ ਭੱਜ ਦੌੜ ਨਾ ਕਰੀ ਪੁੱਤਰ, ਅਸੀਂ ਥੱਕ ਗਏ ਆ, ਮੁੰਡਾ ਮੇਰਾ ਥੱਕ ਗਿਆ। ਮੈਂ ਕਦੇ ਖਿਆਲ ਹੀ ਨਹੀਂ ਕੀਤਾ, ਫੋਨ ਨਾਲ ਲੱਗੀ ਰਹਿੰਦੀ ਹੁੰਦੀ ਚੌਵੀ ਘੰਟੇ ਬਸ। ਮੈਂ ਮੈਂ ਕਦੇ ਮੁੰਡੇ ਨਾਲ ਗੱਲ ਨਹੀਂ ਕੀਤੀ। ਮੈਂ ਜੇ ਮੈਂ ਗੱਲ ਕੀਤੀ ਤੇ ਇਹ ਮਾਰੇਗਾ ਉਹਨੇ, ਉਹਨੇ ਕਹਿਣਾ ਮੇਰੀ ਸੱਸ ਮੈਨੂੰ ਮਰਵਾਉਂਦੀ। ਮੈਂ ਤਾਂ ਨਹੀਂ ਗੱਲ ਕਰਦੀ ਹੁੰਦੀ। ਹਾਂ, ਇਹ ਇਹ ਚੌਦਾਂ ਸਾਲਾਂ ਦਾ, ਗਿਆਰਾਂ ਸਾਲਾਂ ਦੀ ਕੁੜੀ ਉਹ ਨਾਲ ਹੈ।